ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Talwandi sabo Khabar ਦੇ ਫੇਸਬੁੱਕ ਪੇਜ ਤੇ। ਤੇ ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਜਾਣਾ, ਕਿਉਂਕਿ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਬਹੁਤ ਵੱਡਾ ਜਾਮ ਲੱਗਿਆ ਪਿਆ। ਤਸਵੀਰਾਂ ਨੇ ਜਿਹੜੀਆਂ ਇਹ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਬਠਿੰਡਾ ਤੋਂ ਡੱਬਵਾਲੀ ਰੋਡ ਤੇ ਵੱਡਾ ਜਾਮ ਆ ਜਿਹੜਾ ਲੱਗਿਆ ਹੋਇਆ। ਕਾਰਨ ਇਹਦਾ ਇਹ ਹੈ ਕਿ ਟਰੱਕ ਆ ਜਿਹੜਾ ਪੁਲ ਦੇ ਉੱਤੇ ਚੜ੍ਹਨ ਸਾਰ ਇੱਕ ਟਰੱਕ ਖਰਾਬ ਹੋ ਗਿਆ, ਇਸ ਕਰਕੇ ਲੰਬਾ ਜਾਮ ਆ ਜਿਹੜਾ ਇੱਥੇ ਲੱਗਿਆ ਹੋਇਆ। ਭਾਵੇਂ ਕਿ ਟ੍ਰੈਫਿਕ ਪੁਲਿਸ ਆ ਜਿਹੜੀ ਤੈਨਾਤ ਆ, ਬਠਿੰਡਾ ਟ੍ਰੈਫਿਕ ਪੁਲਿਸ ਯਾਤਾਯਾਤ ਨੂੰ ਸਥਿਰ ਕਰਨ ਵਿੱਚ ਲੱਗੀ ਹੋਈ ਆ, ਪਰ ਫਿਰ ਵੀ ਜਾਮ ਆ ਜਿਹੜਾ ਕਾਫੀ ਲੰਬਾ ਚੱਲ ਰਿਹਾ, ਲੋਕਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਇਹ ਵੀ ਦੱਸ ਦਈਏ ਕਿ ਬੀਤੇ ਦਿਨ ਵੀ ਹੈ ਜਿਹੜਾ ਬਠਿੰਡਾ 'ਚ ਲੰਬਾ ਜਾਮ ਲੱਗਿਆ, ਜਿਸ ਕਰਕੇ ਲੋਕਾਂ ਨੂੰ ਕਰੀਬ 1 ਤੋਂ 2 ਘੰਟੇ ਆ ਜਿਹੜਾ ਜਾਮ 'ਚ ਫਸਣਾ ਪਿਆ। ਕਾਫੀ ਜ਼ਿਆਦਾ ਮੁਸ਼ਕਿਲ ਆ ਜਿਹੜੀ ਕੱਲ੍ਹ ਵੀ ਲੋਕਾਂ ਨੂੰ ਆਈ ਕੱਲ੍ਹ, ਕਿਉਂਕਿ ਨਗਰ ਕੀਰਤਨ ਜੋ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ ਸੀ, ਉਸ ਕਰਕੇ ਆ ਜਿਹੜਾ ਇਹ ਜਾਮ ਲੱਗਿਆ। ਤੇ ਅੱਜ ਵੀ ਆ ਜਿਹੜਾ ਜਾਮ ਕਾਫੀ ਲੰਬਾ ਡੱਬਵਾਲੀ ਰੋਡ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਇਸ ਕਰਕੇ ਜਿਨ੍ਹਾਂ ਵੀਰਾਂ ਨੇ ਜਾਣਾ ਉਹ ਸੋਚ ਸਮਝ ਕੇ ਤੇ ਜੇ ਜ਼ਰੂਰੀ ਹੈ ਤਾਂ ਹੀ ਜਾਣ, ਨਹੀਂ ਤਾਂ ਜਾਮ 'ਚੋਂ ਫਸ ਸਕਦੇ ਨੇ। ਆਹ ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਿਹਾ ਸਾਰੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।